ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਇੱਕ ਹੋਰ ਵੀਡੀਓ 'ਚ। ਮੈਂ ਜੁੜਿਆ ਜੀ ਗੁਰਿੰਦਰ। ਸੋ ਅੱਜ ਆ ਜੀ ਦਿਨ ਸ਼ਨੀਵਾਰ ਦਾ। ਸ਼ਨੀਵਾਰ ਦਾ ਦਿਨ ਨਾ ਐ ਹੁੰਦਾ ਵੀ ਕੁਝ ਕੁ ਰਾਹਤ ਵਾਲਾ ਵੀ ਆ, ਕੱਲ੍ਹ ਜਿੱਦਾਂ ਐਤਵਾਰ ਆਉਣ ਵਾਲਾ, ਵੀਕਐਂਡ ਸ਼ੁਰੂ ਹੋ ਜਾਂਦਾ ਤੇ ਕਈ ਲੋਕਾਂ ਨੂੰ ਚੰਗਾ ਲੱਗਦਾ ਸ਼ਨੀਵਾਰ ਦਾ ਦਿਨ। ਤੇ ਮੈਂ ਤਾਂ ਕਹਿੰਦਾ ਵੀ ਸਾਰੇ ਦਿਨ ਹੀ ਆਪਣੇ ਵੀਕਐਂਡ ਵਰਗੇ ਹੋਣੇ ਚਾਹੀਦੇ ਆ, ਆਪਣੇ ਸਟ੍ਰੈਸ ਫ੍ਰੀ ਦਿਨ ਹੋਣੇ ਚਾਹੀਦੇ ਆ। ਕੰਮਕਾਰ ਵੀ ਕਰਦੇ ਰਹੀਏ ਆਪਾਂ ਤੇ ਉਹਦਾ ਆਪਾਂ ਕੋਈ ਬੋਝ ਵੀ ਨਾ ਲਈਏ। ਇੱਦਾਂ ਦੀਆਂ ਬੜੀਆਂ ਤਕਨੀਕਾਂ ਜ਼ਿੰਦਗੀ ਨੂੰ ਜਿਉਣ ਦੀਆਂ, ਆਨੰਦ ਮਾਣਨ ਦੀਆਂ, ਉਹਦੇ ਬਾਰੇ ਆਪਾਂ ਗੱਲਾਂ ਕਰਦੇ ਰਹਿੰਦੇ ਹਾਂ ਜੀ। ਤੇ ਅੱਜ ਜਿਹੜਾ ਵਿਸ਼ਾ ਮੈਂ ਲੈ ਕੇ ਆਇਆ ਉਹ ਆ ਪੰਜ ਤੁਹਾਡੀ ਜ਼ਿੰਦਗੀ ਦੇ ਖਜ਼ਾਨੇ। ਆਪਾਂ ਸੁੱਖ ਲੱਭਦੇ ਫਿਰਦੇ ਹਾਂ, ਪਤਾ ਨਹੀਂ ਸੁੱਖਾਂ ਦੇ ਲਈ ਆਪਾਂ ਕੀ ਕੀ ਪਾਪੜ ਵੇਲਦੇ ਹਾਂ ਕਿ ਸਾਡੀ ਜ਼ਿੰਦਗੀ ਆ ਜਿਹੜੀ ਉਹ ਸੌਖੀ ਹੋ ਜੇ। ਪਰ ਅਸਲ 'ਚ ਜੇ ਤੁਹਾਡੇ ਕੋਲ ਆ ਪੰਜ ਚੀਜ਼ਾਂ ਨੇ ਤਾਂ ਤੁਹਾਡੀ ਜਿੰਨੀ ਜ਼ਿੰਦਗੀ ਸੁਖੀ ਆ ਕਿਸੇ ਦੀ ਹੋ ਹੀ ਨਹੀਂ ਸਕਦੀ। ਖਜ਼ਾਨੇ ਆ ਤੁਹਾਡੇ ਕੋਲ। ਆਜੋ ਕਰਦੇ ਹਾਂ ਗੱਲਬਾਤ, ਉਹ ਪੰਜ ਚੀਜ਼ਾਂ ਕਿਹੜੀਆਂ ਨੇ ਜੀ। ਪਹਿਲੀ ਚੀਜ਼ ਆ ਜੀ ਚੰਗੀ ਸਿਹਤ, ਤੰਦਰੁਸਤ ਤਨ। ਇਹ ਵੀ ਤੁਸੀਂ ਸੁਣਿਆ ਹੋਊਗਾ, ਤੰਦਰੁਸਤ ਤਨ ਦੇ ਵਿੱਚ ਹੀ ਤੰਦਰੁਸਤ ਮਨ ਵਾਸ ਕਰਦਾ। ਪੜ੍ਹਦੇ ਆ ਨਾ ਆਪਾਂ ਕਿਤਾਬਾਂ 'ਚ ਪੜ੍ਹਦੇ ਹੁੰਦੇ ਸਕੂਲਾਂ ਦੇ ਵਿੱਚ, ਇਹ ਗੱਲਾਂ ਝੂਠ ਨਹੀਂ, ਤੁਸੀਂ ਆਪਣੇ ਆਪ ਤੇ ਹੰਢਾ ਕੇ ਵੀ ਦੇਖ ਲਈਆਂ ਹੋਣਗੀਆਂ ਵੀ ਜੇ ਤੁਹਾਡੀ ਸਿਹਤ ਠੀਕ ਆ ਤਾਂ ਸਾਰਾ ਕੁਝ ਹੀ ਚੰਗਾ। ਤੁਹਾਡੇ ਕੋਲ ਚਾਰ ਪੈਸੇ ਘੱਟ ਵੀ ਹੋਣਗੇ, ਜੇ ਤੁਸੀਂ ਸਿਹਤ ਪੱਖੋਂ ਠੀਕ ਰਹਿੰਦੇ ਹੋ ਤਾਂ ਜ਼ਿੰਦਗੀ ਦਾ ਆਨੰਦ ਪੈਸੇ ਵਾਲਿਆਂ ਨਾਲੋਂ ਵੱਧ ਲੈ ਲਓਗੇ ਤੁਸੀਂ। ਇੱਕ ਹੋਰ ਉਦਾਹਰਨ ਦੇਵਾਂ, ਮੰਨ ਲਓ ਤੁਸੀਂ ਬਿਮਾਰ ਹੋ, ਕੋਈ ਵੈਸੀ ਢਿੱਲ ਮੱਠ ਹੋ ਗਈ ਤੁਹਾਡੀ ਬਾਡੀ ਦੇ ਨਾਲ, ਉੱਧਰੋਂ ਕੋਈ ਤੁਹਾਨੂੰ ਸੱਦਾ ਆਇਆ ਹੋਇਆ ਕਿਸੇ ਦੇ ਖੁਸ਼ੀ ਦੇ ਮੌਕੇ ਦਾ, ਕੋਈ ਫੰਕਸ਼ਨ ਆ, ਵਿਆਹ ਵਾ, ਜਨਮ ਦਿਨ ਦੀ ਪਾਰਟੀ ਆ, ਕੁਝ ਵੀ ਲਗਾ ਲਓ। ਹੁਣ ਤੁਸੀਂ ਉੱਥੇ ਜਾਣਾ ਤਾਂ ਜ਼ਰੂਰ ਆ, ਸੱਦਾ ਆਇਆ ਹੋਇਆ, ਪਰ ਤੁਸੀਂ ਠੀਕ ਨਹੀਂ। ਤੁਸੀਂ ਪਹੁੰਚ ਗਏ ਉੱਥੇ, ਪਰ ਉਹ ਫੰਕਸ਼ਨ ਨੂੰ ਤੁਸੀਂ ਇੰਜੋਏ ਨਹੀਂ ਕਰ ਪਾ ਰਹੇ। ਕਿਉਂ? ਕਿਉਂਕਿ ਤੁਹਾਡਾ ਤਨ ਠੀਕ ਨਹੀਂ, ਤੁਹਾਡੀ ਸਿਹਤ ਠੀਕ ਨਹੀਂ। ਤੇ ਜੇ ਤੁਹਾਡੀ ਸਿਹਤ ਹੀ ਠੀਕ ਨਹੀਂ, ਉਹ ਸੁੱਖ ਵਾਲੇ ਮੌਕੇ ਤੇ ਜਾ ਕੇ ਵੀ ਤੁਸੀਂ ਸੁੱਖ ਨਹੀਂ ਲੈ ਪਾ ਰਹੇ। ਇਹਦਾ ਮਤਲਬ ਕੀ ਆ ਕਿ ਸਭ ਤੋਂ ਪਹਿਲੇ ਨੰਬਰ ਤੇ ਜੇ ਕੋਈ ਤੁਹਾਡੇ ਲਈ ਚੀਜ਼ ਜ਼ਰੂਰੀ ਆ ਤਾਂ ਉਹ ਤੁਹਾਡੀ ਸਿਹਤ ਆ। ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਪਤਲੇ ਹੋਣਾ ਬਿਲਕੁਲ, ਜਾਂ ਕੋਈ ਥੋੜ੍ਹਾ ਬਹੁਤਾ ਮੋਟਾ ਮੋਟਾ ਵੀ ਆ ਤਾਂ ਬਿਲਕੁਲ ਤੁਸੀਂ ਤੰਦਰੁਸਤ ਹੋਣੇ ਚਾਹੀਦੇ ਹੋ, ਐਕਟਿਵ ਹੋਣੇ ਚਾਹੀਦੇ ਹੋ ਜੀ, ਇਹ ਬਹੁਤ ਜ਼ਰੂਰੀ ਆ। ਦੂਜੀ ਚੀਜ਼, ਸਭ ਤੋਂ ਵੱਡਾ ਖਜ਼ਾਨਾ ਤੁਹਾਡਾ ਪਰਿਵਾਰ ਆ ਜੀ। ਪਰਿਵਾਰ ਦੇ ਵਿੱਚ ਤੁਹਾਡੇ ਮਾਂ ਪਿਓ ਜੇ ਸਾਥ ਦੇਣ ਵਾਲੇ ਨੇ, ਵੈਸੇ ਤਾਂ ਮਾਂ ਪਿਓ ਸਾਥ ਦੇਣ ਵਾਲੇ ਹੁੰਦੇ ਨੇ, ਮਾਂ ਪਿਓ ਕਦੇ ਵੀ ਗਲਤ ਨਹੀਂ ਹੁੰਦੇ, ਬਹੁਤ ਘੱਟ ਪਰਸੈਂਟੇਜ ਹੋਊਗੀ ਜੇ ਹੋਊਗੀ ਵੀ ਤਾਂ। ਉਸ ਤੋਂ ਬਾਅਦ ਤੁਹਾਡਾ ਹਮਸਫਰ ਜੇ ਤੁਹਾਨੂੰ ਚੰਗਾ ਮਿਲਿਆ, ਤੁਹਾਡੇ ਸੁੱਖਾਂ ਦੇ ਵਿੱਚ ਸਾਥ ਦੇਣ ਵਾਲਾ ਨਾ ਹੋਵੇ, ਤੁਹਾਡੇ ਦੁੱਖਾਂ ਦੇ ਵਿੱਚ ਵੀ ਤੁਹਾਡੇ ਨਾਲ ਖੜ੍ਹਨ ਵਾਲਾ ਹੋਵੇ, ਕਦੇ ਤੁਹਾਡਾ ਸਾਥ ਨਾ ਛੱਡੇ, ਤੁਹਾਨੂੰ ਜੇ ਕਦੇ ਤੁਹਾਡਾ ਹੌਸਲਾ ਟੁੱਟਦਾ ਤੁਹਾਨੂੰ ਸਾਂਭਣ ਵਾਲਾ ਹੋਵੇ, ਇਸ ਤੋਂ ਵੱਧ ਕੇ ਅੱਜ ਦੇ ਸਮੇਂ 'ਚ ਕੀ ਹੋ ਸਕਦਾ? ਇਸ ਤੋਂ ਵੱਡਾ ਖਜ਼ਾਨਾ ਹੋਊਗਾ ਕੋਈ? ਉਸ ਤੋਂ ਬਾਅਦ ਜੇ ਤੁਹਾਡੇ ਬੱਚੇ ਚੰਗੇ ਨਿਕਲਦੇ ਆ, ਆਗਿਆਕਾਰੀ ਨਿਕਲਦੇ ਆ, ਤੁਹਾਨੂੰ ਬੁਢਾਪੇ 'ਚ ਤੋਂ ਸੁੱਖ ਦੇਣ ਵਾਲੇ ਨਿਕਲਦੇ ਆ, ਤਾਂ ਇਹ ਵੀ ਅੱਜ ਕੱਲ੍ਹ ਲਾਟਰੀ ਵਾਲਾ ਕੰਮ ਹੀ ਆ ਜੀ। ਅਤੇ ਜੇ ਤੁਹਾਡੇ ਕੋਲ ਇਹ ਚੰਗਾ ਪਰਿਵਾਰ ਇਸ ਤਰ੍ਹਾਂ ਨਾਲ ਹੈਗਾ ਤਾਂ ਫਿਰ ਸ਼ਿਕਵਾ ਕਰਨ ਦੀ ਲੋੜ ਨਹੀਂ ਕਿਸੇ ਗੱਲ ਤੋਂ।
ਤੀਜਾ ਸੁੱਖ ਆ ਜੀ ਅੱਜ ਦੇ ਸਮੇਂ ਦੇ ਵਿੱਚ, ਜੇ ਤੁਹਾਡੇ ਸਿਰ ਤੇ ਕੋਈ ਵੀ ਕਰਜ਼ਾ ਨਹੀਂ ਤੇ ਤੁਸੀਂ ਜ਼ਿੰਦਗੀ ਆ ਜਿਹੜੀ ਕਰਜ਼ਾ ਮੁਕਤ ਜੀ ਰਹੇ ਹੋ, ਇਹ ਵੀ ਆਪਣੇ ਆਪ ਨੂੰ ਤੁਸੀਂ ਨਾ ਭਾਗਾਂ ਵਾਲੇ ਸਮਝਿਓ। ਅੱਜ ਕੱਲ੍ਹ ਤਾਂ ਕੰਪਨੀਆਂ ਤੁਹਾਡੇ ਅੱਗੇ ਪਿੱਛੇ ਨੇ ਵੀ ਲੈ ਲਓ ਕਰਜ਼ਾ, ਤੁਹਾਨੂੰ ਕਰਜ਼ੇ 'ਚ ਡੁਬੋਣ ਨੂੰ ਫਿਰਦੀਆਂ ਨੇ ਕੰਪਨੀਆਂ, ਤੁਹਾਨੂੰ ਆਪ ਫੋਨ ਕਰ ਕਰਕੇ ਕਰਜ਼ੇ ਦੇਣ ਨੂੰ ਫਿਰਦੀਆਂ ਨੇ ਤੇ ਕਈ ਲੋਕ ਲੈ ਵੀ ਲੈਂਦੇ ਨੇ। ਹੁਣ ਜਿਹੜੇ ਬੰਦੇ ਅਫੋਰਡ ਕਰਦੇ ਨੇ ਲੈ ਲੈਣ, ਜਿਹੜੇ ਬੰਦੇ ਲਾਹ ਸਕਦੇ ਨੇ ਉਹਨਾਂ ਨੂੰ ਪਤਾ ਵੀ ਸਾਡੇ ਕੋਲ ਇੱਕ ਫਿਕਸ ਇਨਕਮ ਹੈਗੀ ਆ, ਵੀ ਅਸੀਂ ਮਿਹਨਤ ਕਰਦੇ ਹਾਂ ਤਾਂ ਲੈ ਲਾਂਗੇ। ਪਰ ਕਈ ਵਾਰੀ ਉਹਨਾਂ ਦੇ ਝਾਂਸੇ 'ਚ ਆ ਕੇ ਕੁਝ ਉਹ ਲੋਕ ਕਰਜ਼ੇ ਲੈ ਬੈਠਦੇ ਆ ਜਿਹੜੇ ਬਾਅਦ ਦੇ ਵਿੱਚ ਉਤਾਰ ਨਹੀਂ ਸਕਦੇ ਤੇ ਬਾਅਦ 'ਚ ਕੀ ਹਾਲਤ ਉਹਨਾਂ ਦੀ ਹੁੰਦੀ ਆ ਇਹ ਮੈਨੂੰ ਦੱਸਣ ਦੀ ਲੋੜ ਨਹੀਂ। ਆਲੇ ਦੁਆਲੇ ਤੁਸੀਂ ਬਹੁਤ ਸਾਰੇ ਕਿੱਸੇ ਆ ਜਿਹੜੇ ਉਹ ਸੁਣੇ ਹੋਣਗੇ। ਤੇ ਮੈਂ ਕਹੂੰਗਾ ਵੀ ਜੇ ਤੁਹਾਡੇ ਸਿਰ ਤੇ ਕਰਜ਼ਾ ਨਹੀਂ ਨਾ ਹੈਗਾ, ਤੁਸੀਂ ਆਪਣੇ ਘਰ ਦੇ ਵਿੱਚ ਸੁਖੀ ਹੋ, ਭਾਵੇਂ ਤੁਸੀਂ ਘੱਟ ਕਮਾਉਂਦੇ ਹੋ, ਮੈਂ ਫੇਰ ਕਹੂੰਗਾ ਜੇ ਘੱਟ ਕਮਾਉਂਦੇ ਹੋ, ਕਰਜ਼ਾ ਨਹੀਂ ਹੈਗਾ, ਤਾਂ ਇਹ ਤੋਂ ਵੱਧ ਕੇ ਵੀ ਕੋਈ ਚੀਜ਼ ਨਹੀਂ ਹੈਗੀ। ਚੌਥਾ ਖਜ਼ਾਨਾ, ਚੌਥਾ ਸੁੱਖ ਕਿਹੜਾ? ਕਿ ਜੇ ਤੁਸੀਂ ਹੱਕ ਦੀ ਕਮਾਈ ਖਾ ਰਹੇ ਹੋ, ਮਿਹਨਤ ਦੀ ਕਮਾਈ ਕਰਦੇ ਹੋ, ਕਿਸੇ ਦਾ ਹੱਕ ਰੱਖਦੇ ਵੀ ਨਹੀਂ, ਕਿਸੇ ਤੋਂ ਰਿਸ਼ਵਤ ਵੀ ਨਹੀਂ ਲੈਂਦੇ, ਮੈਨੂੰ ਲੱਗਦਾ ਕਿ ਇਹ ਤੋਂ ਵੱਡਾ ਸਕੂਨ ਕੋਈ ਨਹੀਂ। ਤੇ ਜੇ ਤੁਸੀਂ ਉਹ ਹੱਕ ਦੀ ਕਮਾਈ ਨੂੰ ਬਹੁਤ ਵਧੀਆ ਲੈਵਲ ਤੇ ਲੈ ਗਏ ਤੇ ਉਹਦੇ ਨਾਲ ਤੁਸੀਂ ਘਰ ਦਾ ਗੁਜ਼ਾਰਾ ਬਹੁਤ ਵਧੀਆ ਚਲਾਉਂਦੇ ਹੋ, ਹਰ ਲੋੜ ਨੂੰ ਬਹੁਤ ਚੰਗੇ ਤਰੀਕੇ ਦੇ ਨਾਲ ਪੂਰਾ ਕਰਦੇ ਹੋ, ਉਸ ਕਮਾਈ ਦੇ ਨਾਲ ਵਿੱਚ ਵਿੱਚ ਜ਼ਿੰਦਗੀ ਦਾ ਆਨੰਦ ਵੀ ਲੈਂਦੇ ਹੋ, ਤਾਂ ਹੋਰ ਕੀ ਚਾਹੀਦਾ ਤੁਹਾਨੂੰ ਅੱਜ ਦੇ ਸਮੇਂ ਦੇ ਵਿੱਚ। ਤੇ ਜੇ ਕਿਸੇ ਕੋਲ ਕਮਾਈ ਘੱਟ ਆ ਤਾਂ ਉਹਨੂੰ ਲੱਗਦਾ ਵਾ ਕਿ ਮੇਰਾ ਘਰ ਦਾ ਗੁਜ਼ਾਰਾ ਚੰਗਾ ਨਹੀਂ ਹੋ ਰਿਹਾ, ਤਾਂ ਇਹਦਾ ਮਤਲਬ ਇਹ ਨਹੀਂ ਕਿ ਉਹ ਹੱਕ ਦੀ ਕਮਾਈ ਕਰਨੀ ਛੱਡ ਦੂਗਾ, ਰਿਸ਼ਵਤ ਲੈਣ ਲੱਗ ਜੂਗਾ। ਉਹ ਚੀਜ਼ ਅੱਜ ਨਹੀਂ ਤਾਂ ਕੱਲ੍ਹ ਨੂੰ ਤੁਹਾਡਾ ਚੈਨ, ਸੁੱਖ, ਸਕੂਨ ਸਾਰਾ ਕੁਝ ਹੀ ਖੋਹ ਲੂਗੀ। ਤੇ ਇਹਦੇ ਨਾਲੋਂ ਚੰਗਾ ਵਾ ਅਸੀਂ ਆਪਣੀ ਮਿਹਨਤ ਨੂੰ ਡਬਲ ਕਰਨ ਦੀ ਕੋਸ਼ਿਸ਼ ਕਰੀਏ, ਸਮਾਰਟ ਵਰਕ ਕਰੀਏ, ਤੁਸੀਂ ਇਮਾਨਦਾਰੀ ਦੇ ਨਾਲ ਬਹੁਤ ਚੰਗਾ ਪੈਸਾ ਕਮਾ ਸਕਦੇ ਹੋ। ਪੰਜਵਾਂ ਖਜ਼ਾਨਾ ਕਿ ਜੇ ਤੁਸੀਂ ਪਰਮਾਤਮਾ ਦਾ ਨਾਮ ਲੈਂਦੇ ਹੋ, ਜੇ ਤੁਹਾਡੇ ਕੋਲ ਇੰਨਾ ਕੁ ਸਮਾਂ ਹੈਗਾ ਕਿ ਤੁਸੀਂ ਉਹਦਾ ਸ਼ੁਕਰਾਨਾ ਕਰਨ ਦੇ ਲਈ ਸਮਾਂ ਕੱਢ ਲੈਂਦੇ ਹੋ, ਤਾਂ ਇਹ ਵੀ ਤਾਂ ਖਜ਼ਾਨਾ ਹੀ ਆ। ਜ਼ਰੂਰ ਸਾਨੂੰ ਇਹ ਗੱਲਾਂ ਤੇ ਧਿਆਨ ਦੇਣਾ ਚਾਹੀਦਾ ਕਿ ਬਾਕੀ ਨਾ ਤੁਸੀਂ ਜਿੱਦਾਂ ਦੀ ਮਰਜ਼ੀ ਜ਼ਿੰਦਗੀ ਇਮੈਜਿਨ ਕਰ ਲਓ ਕਿ ਮੇਰੇ ਕੋਲ ਜੀ ਨੌਕਰ ਚਾਕਰ ਹੋਣ, ਮੇਰੇ ਕੋਲ ਇੱਕ ਲਗਜ਼ਰੀ ਲਾਈਫ ਹੋਵੇ ਤੇ ਮੈਂ ਪਤਾ ਨਹੀਂ ਇੱਕ ਰਾਜਿਆਂ ਵਾਂਗੂ ਜ਼ਿੰਦਗੀ ਜਿਉਣੀ ਆ। ਠੀਕ ਆ, ਤੁਹਾਡੀਆਂ ਕਲਪਨਾਵਾਂ ਨੇ, ਪਰ ਉਹ ਜ਼ਿੰਦਗੀ ਵੱਲ ਨੂੰ ਜਾਂਦਾ ਰਾਹ ਵਾ ਭਾਵੇਂ, ਤੇ ਜੇ ਤੁਸੀਂ ਉਹ ਜ਼ਿੰਦਗੀ ਅਚੀਵ ਵੀ ਕਰ ਲਈ ਤਾਂ ਉਦੋਂ ਤੁਸੀਂ ਜੇ ਰੱਬ ਨੂੰ ਭੁੱਲ ਗਏ ਤਾਂ ਫਿਰ ਕਿਸੇ ਕੰਮ ਦੀ ਇਹ ਹੈ ਨਹੀਂ ਤੁਹਾਡੀ ਪ੍ਰਾਪਤੀ ਆ ਜਿਹੜੀ। ਜੇ ਤੁਸੀਂ ਭਾਵੇਂ ਸਾਰੀਆਂ ਗੱਲਾਂ ਹੀ ਲਾ ਲਓ, ਪਰਿਵਾਰ ਗਵਾ ਲਿਆ ਉਹ ਚੀਜ਼ ਹਾਸਲ ਕਰਕੇ ਤਾਂ ਵੀ ਕਿਸੇ ਕੰਮ ਦੀ ਪ੍ਰਾਪਤੀ ਨਹੀਂ। ਜੇ ਤੁਸੀਂ ਸਿਹਤ ਗਵਾ ਲਈ ਤਾਂ ਵੀ ਉਹ ਪ੍ਰਾਪਤੀ ਕਿਸੇ ਕੰਮ ਦੀ ਨਹੀਂ। ਜੇ ਤੁਸੀਂ ਆਪਣਾ ਸੁੱਖ ਚੈਨ ਗਵਾ ਲਿਆ ਫਿਰ ਤੁਸੀਂ ਉਹ ਲਗਜ਼ਰੀ ਲਾਈਫ ਨੂੰ ਕੀ ਕਰੋਗੇ?
ਸੋ ਦੋਸਤੋ, ਪਰਮਾਤਮਾ ਦਾ ਨਾਮ ਲੈਂਦੇ ਹੋਏ ਜ਼ਿੰਦਗੀ ਆ ਜਿਹੜੀ ਉਹ ਜਿਉਂਦੇ ਰਹੋ ਤੇ ਜੋ ਕੁਝ ਵੀ ਉਹ ਕਰਦਾ ਵਾ ਤਾਂ ਚੰਗਾ ਹੀ ਕਰਦਾ। ਸੱਚੇ ਮਨ ਦੇ ਨਾਲ ਜਦੋਂ ਤੁਸੀਂ ਕੋਈ ਵੀ ਕੰਮ ਨੂੰ ਫੋਕਸ ਕਰੋਗੇ, ਮਿਹਨਤ ਕਰੋਗੇ, ਤਾਂ ਜੋ ਤੁਹਾਡੀਆਂ ਕਲਪਨਾਵਾਂ ਨੇ ਉਹ ਜ਼ਰੂਰ ਪੂਰੀਆਂ ਹੁੰਦੀਆਂ ਨੇ। ਬਹੁਤ ਬਹੁਤ ਧੰਨਵਾਦ। ਅਗਲੀ ਵੀਡੀਓ ਦੇ ਵਿੱਚ ਕੋਈ ਹੋਰ ਨਵਾਂ ਵਿਸ਼ਾ ਲੈ ਕੇ ਆਉਂਗਾ, ਤੁਹਾਡੇ ਲਈ ਹੋਰ ਮੋਟੀਵੇਸ਼ਨ ਲੈ ਕੇ ਆਉਂਗਾ। ਅਗਲੇ ਹਫਤੇ ਮਿਲੂੰਗਾ ਜੀ। ਹੁਣ ਬਹੁਤ ਬਹੁਤ ਸ਼ੁਕਰੀਆ ਜੀ।